ਖੰਨਾਚ ਹੋਈ ਦਿਨ ਹੜੇ ਲੁੱਟ 8 ਲੱਖ ਰੁਪਏ ਖੋ ਕੇ ਲਟੇਰੇ ਹੋਏ ਫਰਾਰ ਮੰਡੀ ਗਵਿੰਦਗੜ ਦੀ ਇੱਕ ਫਰਮ ਦੇ ਕਰਿੰਡੇ ਕੋਲੋਂ ਨਕਦੀ ਵਾਲਾ ਬੈਗ ਖੋਇਆ ਗਿਆ ਜਾਣਕਾਰੀ ਅਨੁਸਾਰ ਹਰਸ਼ਪ੍ਰੀਤ ਸਿੰਘ ਵਾਸੀ ਰਾਮਨਗਰ ਮੰਡੀ ਗਵਿੰਦਗੜ ਆਪਣੇ ਮੋਟਰਸਾਈਕਲ ਤੋਂ ਮੰਡੀ ਗਵਿੰਦਗੜ ਤੋਂ ਖੰਨਾ ਦੇ ਵਰਧਾਲਾ ਵਿਖੇ ਇੱਕ ਬੈਂਕ ਚੋਂ ਪੈਸੇ ਕਢਵਾਣ ਆਇਆ ਅਸੀਂ ਨੇ ਪਾਣੀ ਪਿਲਾ ਵਿਚਾਰੋ ਹੋਸ਼ ਆ ਜਾ ਹੋਸ਼ ਆ ਜਾ ਜੀ ਉਸ ਕੋ ਹੋਸ਼ ਆਇਆ ਤਨੇ ਪੁੱਛੇ ਮੇਰੇ ਬਾਈਕ ਕਹਾ ਜਿਹੜੀ ਵੀ ਚੱਕੇ 97 ਲੈ ਕੇ ਉਸ ਤੋਂ ਫੇਰ ਬਣੀ। ਉੱਥੋਂ ਅੱਜ 8 ਲੱਖ ਰੁਪਇਆ ਕਢਾ ਕੇ ਚੱਲਿਆ ਸੀ ਇਹ। ਰਸਤੇ 'ਚ ਉਹਦੇ ਕਹਿੰਦੇ ਮਦਾਵ ਕੋਦੇ ਨਾਲ ਲੁੱਟ ਹੋ ਗਈ ਹੈ। ਕਿਸੇ ਨੇ ਉਹਦੇ ਸਿਰ 'ਚ ਵਾਰ ਕੀਤਾ ਹੈ। ਅਸੀਂ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਪੰਜਾਬ ਲਾਈਵ 18 ਨਿਊਜ਼। ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ। ਹੰਕਾਰ ਸਿੰਘ ਸਤੂ ਦੀ ਵਿਸ਼ੇਸ਼ ਰਿਪੋਰਟ। ਖੰਨਾਚ ਹੋਈ ਦਿਨਢੜੇ ਲੁੱਟ 8 ਲੱਖ ਰੁਪਏ ਖੋ ਕੇ ਲਟੇਰੇ ਹੋਏ ਫਰਾਰ ਮੰਡੀ ਗਵਿੰਦਗੜ ਦੀ ਇੱਕ ਫਰਮ ਦੇ ਕਰਿੰਦੇ ਕੋਲੋਂ ਨਕਦੀ ਵਾਲਾ ਬੈਗ ਖੋਇਆ ਗਿਆ ਜਾਣਕਾਰੀ ਅਨੁਸਾਰ ਹਰਸ਼ਪ੍ਰੀਤ ਸਿੰਘ ਵਾਸੀ ਰਾਮਨਗਰ ਮੰਡੀ ਗਵਿੰਦਗੜ ਆਪਣੇ ਮੋਟਰਸਾਈਕਲ ਤੋਂ ਮੰਡੀ ਗਵਿੰਦਗੜ ਤੋਂ ਖੰਨਾ ਦੇ ਵਰਧਾਲਾ ਵਿਖੇ ਇੱਕ ਬੈਂਕ ਚੋਂ ਪੈਸੇ ਕਢਵਾਣ ਆਇਆ ਸੀ ਵਾਪਸੀ ਮੋਗੇ ਖੰਨਾ ਦੇ ਸਲੋਦੀ ਪਿੰਡ ਕੋਲ ਇਹ ਵਾਰਦਾਤ ਹੋਈ ਹਰਸ਼ਪ੍ਰੀਤ ਸਿੰਘ ਦੇ ਸਿਰ ਚ ਕੋਈ ਚੀਜ਼ ਮਾਰੀ ਗਈ ਉਹ ਫਿਲਹਾਲ ਬੇਹੋਸ਼ ਹੈ ਅਤੇ ਸਿਵਲ ਹਸਪਤਾਲ ਖੰਨਾ ਵਿਖੇ ਦਾਖਲ ਹੈ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਵਾਰਦਤ ਵਾਲੀ ਥਾਂ ਤੇ ਮੌਜੂਦ ਵਿਅਕਤੀ ਅਨਸਾਰ ਹਰਸ਼ਪ੍ਰੀਤ ਸਿੰਘ ਬੇਹੋਸ਼ ਸੀ ਅਤੇ ਜਦੋਂ ਉਸ ਨੂੰ ਉਠਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਬੈਗ ਬੈਗ ਕਹਿ ਰਿਹਾ ਸੀ ਦੂਜੇ ਪਾਸੇ ਖੰਨਾ ਦੇ ਡੀਐਸਪੀ ਅਮਰਪਾਲ ਸਿੰਘ ਪਾਟੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ नाम है आपका शाम है जी शाम क्या काम करते हो का जी तो यहाँ पे क्या हुआ था रोड के ऊपर यहाँ से बंदा गिरा पड़ा मिला हम जैसे हमें सौ डेढ़ सौ आदमी बैठे हो गए रोड पर चलते हुए वैसे हमने पानी पिला बेचारे को हो, होश आ जा होश आ जा जी उसको होश आया तो मैं पूछा मेरे बाइक कहाँ फिर जी भी चक्के अस्पताल में ले गए उसको फिर बंदे हमने सीन देखा और कुछ नहीं देखा जहाँ से तो आपने जब वो बंदा गिरा होता है पर चोट चोट लगी हुई थी कहीं चोट सिर्फ मथे से लगी थी बस गिरगले शक्ति चोट जरूर थोड़े लोड थोड़े पहले में पीछे लोड हो गई हो यहां तो हमें गिरा पड़ा बंदा भी दिख रहा हो तो गिरा आपके पट्टे के बाहर ही सामने पल्ले रोड पे पल्ले पन्ने पासे दिखता है केल्ला था केल्ला था जी तो यहां पे लोगों का लोग इकट्ठे हो गए थे हां जी रोड पे पूरा जाम था जी इधर ट्रेन में आए 1:30 बजे गिरगले की है 1:30 2:00 बजे गड़गड़ की गले 1:30 वो क्या कह रहा था अंदर से क्या वो कुछ नहीं कह रहा सिर्फ पलक झपकाता रहता अपनी आंख पर काट बस वो बोला बोला नहीं वो वो जैसे पानी पुनी उसे छप के बुच्ची पुतप बच्ची की छाती थी उसकी फिर उसका फोन आया माजी कोई बंदा था पंजाबी उस उसने हमने फ़ोन कर भाई फोन चक्कर किसका फोन आबादी किसका कोई घर का वाला परिवार का तो नहीं है तो वो गए जी वो कोई बंदा जी मैं वहाँ से बोल रहा कोई होगा उसका जानकर फिर वो कहते फिल्म आदमी के बैंक में लगाओ तुम फोन तो जैसे बैंक में लगाओ तो बैंक वाला चला जिस जो कोई होगा आदमी इसका मिलने वाला वो गए पैसे कितने दिन को जो आठ सात लाख रुपये बता रहे यहाँ से लेकर आता वो तो हमने सुनान की जो जुबानी है जो बता रहे पुलिस वाले बाद, बाद में आए पंजाबी जैसे वहाँ से बात कर थे जैसे उसके महीने वाले जो ले गए बैंक वाले बता रहे जी एक डेढ़ साढ़े बारह पोर्ट साढ़े ग्यारह पो बैंक से लेकर आइए ये जो वहाँ बता रहे थे तो पुलिस यहाँ पे आई थी पुलिस तो बाद में आई जी तो पुलिस ने आपसे जानकारी ली कुछ जी हाँ हमने वही हाँ बताया जो आपको बता रहे यहाँ बंदा भी देखा जी पड़ा हमने बस क्या मोटरसाइकिल भी था उसका हाँ जी मोटरसाइकिल भी तो मोटरसाइकिल उसका पे है ਉਸ ਟੈਂਟ ਮੋਟਾਈ ਜਿਹੋ ਆਦਮੀ ਨੇ ਵਾਲੇ ਲੈ ਕੇ ਜਿਸਕੇ ਹਾਂ ਜੀ ਹਾਂ ਪਤਾ ਕੰਮ ਸਿਆਰਾ ਦਾ ਬੰਦਾ ਉਹ ਇਹ ਤਾਂ ਸੋਹ ਦੀ ਜਿੱਤੇ ਆਪਣਾ ਆਪਣਾ ਲੈ ਆਪਣਾ ਬੰਧਾ ਲੈ ਤਾਰ ਰਹੀ ਹੈ ਬੈਂਕ ਮਤ ਅੱਛਾ ਇਹ ਬਤਾਰੇ ਜੋ گاਂ ਕੇ ਬੈਂਕ ਵਾਲੇ ਉਹ ਬੰਧਾ ਲੈਦਾ ਅੱਜ ਬੈਂਕ ਮਤ ਪਤਾ ਹੈ ਕਾਂ ਜਾਬ ਬਈ ਸਾਨੂੰ ਨਹੀਂ ਪਤਾ ਕਿ ਕਾਂ ਜਾਣਾ ਤਾਂ ਇਸ ਵਿਚਾਰ ਹੈ ਕਿ ਹਮੇ ਤਾਂ ਪਤਾ ਹੈ ਮੈਂ ਆਪਕੋ ਬਤਾ ਦਿੰਦਾ ਇਹ ਜੀ ਸਾਨੂੰ ਕਰੀਬ 2:3 ਵਜੇ ਪਤਾ ਲੱਗਿਆ ਇੱਕ ਹਰਸ਼ਪ੍ਰੀਤ ਕਰਾਂ ਦਾ ਮੁੰਡਾ ਹੈ ਕੋਵਿੰਦਗੜ੍ਹ ਰਹਿੰਦਾ ਹੈ ਕੋਵਿੰਦਗੜ੍ਹ ਹੀ ਕੰਮ ਕਰਦਾ ਹੈ ਆੜਤੀਆਂ ਦੇ ਨਾਲ ਕੰਮ ਕਰਦਾ ਹੈ ਜਿਹੜੇ ਆਪਣੇ ਚੌਲਾਂ ਦੀ ਕਰਦੇ ਆ ਟਰੇਡਿੰਗ ਤੇ ਉਹਨਾਂ ਦਾ ਅਕਾਊਂਟ ਸੀਗਾ ਇੱਥੇ ਐਚਪੀਸੀ ਬੈਂਕ 'ਚ ਉੱਥੋਂ ਅੱਜ 8 ਲੱਖ ਰੁਪਇਆ ਕਢਾ ਕੇ ਚੱਲਿਆ ਸੀ ਇਹ ਰਸਤੇ 'ਚ ਉਹਦੇ ਕਹਿੰਦੇ ਮੁਦਾਵਕ ਉਹਦੇ ਨਾਲ ਲੁੱਟ ਹੋ ਗਈ ਹੈ ਕਿਸੇ ਨੇ ਉਹਦੇ ਸਿਰ 'ਚ ਵਾਰ ਕੀਤਾ ਅਸੀਂ ਐਫਆਈਆਰ ਦਰਜ ਕਰਕੇ ਤੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬੈਂਕ ਭੁਲਾਣਾ ਪਿੱਛੇ ਹਾਂਜੀ ਸਰ ਕਿੰਨਾ ਗੈਸਟੀ ਇਹ ਲੱਗਦਾ ਕਿ ਕੁਝ ਸੀਸੀਟੀਵੀ ਵਗੈਰਾ ਵੀ ਸਾਡੇ ਕੋਲ ਹੈ ਇਸ। ਅਣ ਇਹ ਅਸੀਂ ਕਰ ਰਹੇ ਹਾਂ ਜਿੱਥੇ-ਜਿੱਥੇ ਸੀਸੀਟੀਵੀ ਲੱਗੇ ਉੱਥੇ-ਉੱਥੇ ਅਸੀਂ ਪੜਤਾਲ ਕਰ ਰਹੇ ਹਾਂ। ਸੀਆਈਏ ਦੀ ਟੀਮ ਵੀ ਨਾਲ ਹੈ, ਡੀਐਸਪੀ ਡੀ ਸਾਹਿਬ ਵੀ ਨਾਲ ਹੈ। ਪਤਾ ਲੱਗਾ ਕਿਸ ਦੀ ਪੇਮੈਂਟ ਸੀ, ਕਿਹੜੇ ਵਪਾਰੀ ਦੀ ਜਿਹਨੇ ਇਹ ਪੇਮੈਂਟ ਕਰੀ। ਹਾਂਜੀ ਵਿਸ਼ਾਲ ਨਾਂ ਦੇ ਵਪਾਰੀ ਆ ਉਹਨਾਂ ਦੇ ਨਾਲ ਹੀ ਕੰਮ ਕਰਦਾ ਇਹ। ਇਹ ਵੀ ਉੱਥੋਂ ਦੇ ਰਹਿਣ ਵਾਲੇ ਆ ਪਰ ਇਹਨਾਂ ਨੇ ਇੱਥੇ ਦੁਕਾਨ ਕੀਤੀ ਹੋਈ ਸੀਗੀ। ਬੋਲਣਾ ਇੱਥੇ ਉਹਦਾ ਅਕਾਊਂਟ ਸੀ, ਅੱਜ ਹੀ ਪੇਮੈਂਟ ਆਈ ਹੈ ਤੇ ਅੱਜ ਹੀ ਨਿਕਲੀ ਹੈ 15 ਮਿੰਟਾਂ ਬਾਅਦ। ਕਿੰਨੀ ਪੇਮੈਂਟ ਸੀ? 8 ਲ ਤੈਨੂੰ ਸੀ ਇਹ ਤਾਂ ਇਸ ਦੀ ਹਾਂ ਜਿੱਥੇ ਆਪਾਂ ਖੜੇ ਆ ਉੱਥੇ ਹੋਰ